ਵੱਡੀ ਖਬਰ ਸਾਹਮਣੇ ਆ ਰਹੀ ਹੈ। ਫਿਲਮੀ ਸਟਾਈਲ ਦੇ ਵਿੱਚ ਚੋਰਾਂ ਦੇ ਵੱਲੋਂ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਟਰੱਕ ਦੇ ਵਿੱਚ ਮਹਿੰਗਾ ਸਮਾਨ ਭਰਿਆ ਤੇ ਫਿਰ ਉੱਥੋਂ ਫਰਾਰ ਹੋ ਗਏ। ਜਾਣਕਾਰੀ ਅਨੁਸਾਰ ਇੱਕ ਇਲੈਕਟ੍ਰੋਨਿਕ ਸ਼ੋਰੂਮ ਨੂੰ ਲੁਟੇਰਿਆਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਤੜਕਸਾਰ 5 ਵਜੇ ਟਰੱਕ ਲੈ ਕੇ ਅਣਪਛਾਤੇ ਆਏ ਅਤੇ ਸ਼ਟਰ ਤੋੜ ਕੇ ਇਲੈਕਟ੍ਰੋਨਿਕ ਸ਼ੋਰੂਮ ਦੇ ਵਿੱਚ ਦਾਖਲ ਹੋਏ, ਜਿਸ ਮਗਰੋਂ ਇਹਨਾਂ ਦੇ ਵੱਲੋਂ ਸਾਰਾ ਸਮਾਨ ਚੁੱਕ ਕੇ ਟਰੱਕ ਦੇ ਵਿੱਚ ਭਰਿਆ ਗਿਆ ਅਤੇ ਸ਼ੋਰੂਮ ਦੇ ਅੰਦਰ ਜੋ ਨਕਦੀ ਪਈ ਸੀ ਉਹ ਵੀ ਨਾ ਛੱਡੀ ਗਈ ਅਤੇ ਚੋਰ ਚੋਰੀ ਕਰਕੇ ਲੈ ਗਏ। ਜਾਣਕਾਰੀ ਅਨੁਸਾਰ ਸੀਸੀਟੀਵੀ ਕੈਮਰੇ ਵੀ ਹਰ ਥਾਂ ਤੇ ਉੱਤੇ ਲੱਗੇ ਹੋਏ ਸਨ, ਪਰ ਚੋਰਾਂ ਦੇ ਵੱਲੋਂ ਬੜੀ ਹੀ ਚਲਾਕੀ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਹਿਲਾਂ ਉਹਨਾਂ ਦੇ ਵੱਲੋਂ ਸੀਸੀਟੀਵੀ ਕੈਮਰਿਆਂ ਦੀਆਂ ਤਾਰਾਂ ਤੋੜ ਦਿੱਤੀਆਂ ਗਈਆਂ, ਜਿਸ ਮਗਰੋਂ ਉਹਨਾਂ ਨੇ ਸ਼ਟਰ ਤੋੜਿਆ ਤੇ ਫਿਰ ਅੰਦਰ ਦਾਖਲ ਹੋਏ ਅਤੇ ਸਾਰਾ ਮਹਿੰਗਾ ਸਮਾਨ ਟਰੱਕ ਦੇ ਵਿੱਚ ਭਰਿਆ ਤੇ ਫਿਰ ਉੱਥੋਂ ਟਰੱਕ ਲੈ ਕੇ ਫਰਾਰ ਹੋ ਜਾਂਦੇ ਨੇ। ਤਾਂ ਫਿਲੌਰ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਫਿਲੌਰ ਦੇ ਵਿੱਚ ਚੋਰਾਂ ਦੇ ਵੱਲੋਂ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਫਿਲਮੀ ਸਟਾਈਲ ਦੇ ਵਿੱਚ ਲੁਟੇਰੇ ਆਏ ਅਤੇ ਇਹਨਾਂ ਦੇ ਵੱਲੋਂ ਮਹਿੰਗਾ ਸਮਾਨ ਚੋਰੀ ਕੀਤਾ ਗਿਆ, ਟਰੱਕ ਦੇ ਵਿੱਚ ਰੱਖਿਆ ਗਿਆ ਤੇ ਫਿਰ ਟਰੱਕ ਲੋਡ ਕਰਕੇ ਉੱਥੋਂ ਲੈ ਗਏ। ਹਾਲਾਂਕਿ ਕਿਸੇ ਨੂੰ ਵੀ ਕੰਨੋ ਕੰਨੀ ਖਬਰ ਨਾ ਹੋਈ। ਸਵੇਰੇ 5 ਵਜੇ ਦਾ ਸਮਾਂ ਸੀ, ਪਰ ਕਿਸੇ ਨੂੰ ਵੀ ਪਤਾ ਨਾ ਲੱਗ ਸਕਿਆ ਕਿ ਆਖਿਰਕਾਰ ਇਹਨਾਂ ਚੋਰਾਂ ਦੇ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਵੇਗਾ। ਤਾਂ ਦੱਸ ਦਈਏ ਕਿ ਫਿਲਮੀ ਸਟਾਈਲ ਦੇ ਵਿੱਚ ਇਹਨਾਂ ਚੋਰਾਂ ਦੇ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਮਸ਼ਹੂਰ ਇਲੈਕਟ੍ਰੋਨਿਕ ਸ਼ੋਰੂਮ ਦੱਸਿਆ ਜਾ ਰਿਹਾ ਹੈ, ਮਸ਼ਹੂਰ ਸਮਾਰਟ ਇਲੈਕਟ੍ਰੋਨਿਕ ਸ਼ੋਰੂਮ ਫਿਲੌਰ ਦਾ, ਜਿੱਥੇ ਚੋਰੀ ਦੀ ਵੱਡੀ ਵਾਰਦਾਤ ਨੂੰ ਚੋਰਾਂ ਦੇ ਵੱਲੋਂ ਅੰਜਾਮ ਦਿੱਤਾ ਗਿਆ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਤਲਾਹ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਸੀ ਅਤੇ ਬਿਆਨ ਦਰਜ ਕਰ ਲਏ ਗਏ ਨੇ। ਤੇ ਦੂਜੇ ਪਾਸੇ ਜੋ ਸ਼ੋਰੂਮ ਮਾਲਿਕ ਹੈ, ਉਹਨਾਂ ਦਾ ਕਹਿਣਾ ਹੈ ਕਿ ਨਕਦੀ ਵੀ ਪਈ ਸੀ ਜੋ ਕਿ ਲੱਖਾਂ ਦੇ ਵਿੱਚ ਸੀ ਅਤੇ ਉਸ ਨੂੰ ਵੀ ਚੋਰ ਚੋਰੀ ਕਰਕੇ ਲੈ ਗਏ ਨੇ। ਤੇ ਸੀਸੀਟੀਵੀ ਦੇ ਵਿੱਚ ਕੁਝ ਵੀ ਕੈਦ ਨਾ ਹੋ ਸਕਿਆ, ਕਿਉਂਕਿ ਉਹਨਾਂ ਦੇ ਵੱਲੋਂ ਸੀਸੀਟੀਵੀ ਕੈਮਰਿਆਂ ਦੀਆਂ ਤਾਰਾਂ ਪਹਿਲਾਂ ਹੀ ਤੋੜ ਦਿੱਤੀਆਂ ਗਈਆਂ ਸਨ। ਬੜੀ ਹੀ ਪਲੈਨਿੰਗ ਦੇ ਨਾਲ ਤੇ ਚਲਾਕੀ ਦੇ ਨਾਲ ਉਹਨਾਂ ਦੇ ਵੱਲੋਂ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਦਾ ਕਿਸੇ ਨੂੰ ਵੀ ਪਤਾ ਨਾ ਲੱਗ ਸਕਿਆ। ਫਿਲਹਾਲ ਇਸ ਬਾਬਤ ਪੁਲਿਸ ਦੇ ਵੱਲੋਂ ਹੁਣ ਜਾਂਚ ਕੀਤੀ ਜਾ ਰਹੀ ਹੈ ਤੇ ਨਾ ਹੀ ਪਤਾ ਲੱਗ ਸਕਿਆ ਕਿ ਆਖਿਰਕਾਰ ਇਹ ਚੋਰ ਕੌਣ ਸਨ, ਕਿਉਂਕਿ ਸੀਸੀਟੀਵੀ ਕੈਮਰੇ ਦੇ ਵਿੱਚ ਕੁਝ ਵੀ ਕੈਦ ਜਿਹੜਾ ਹੈ ਉਹ ਨਾ ਹੋ ਸਕਿਆ। ਤਾਂ ਕੀ ਕੁਝ ਬਿਆਨ ਸਾਹਮਣੇ ਆਏ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਵੀਰੇ ਜੀ, ਤੁਹਾਡੀ ਜਿਹੜਾ ਸਮਾਰਟ ਇਲੈਕਟ੍ਰੋਨ ਦੇ ਉੱਤੇ ਬੀਤੀ ਰਾਤ ਚੋਰੀ ਹੋਈ ਹੈਗੀ ਆ ਤੇ ਪੁਲਿਸ ਵੀ ਮੌਕੇ ਤੇ ਪਹੁੰਚ ਕੇ, ਕਿੰਨਾ ਕੁ ਨੁਕਸਾਨ ਆਇਆ, ਉਹ ਕਿੰਨੇ ਕੁ ਟਾਈਮ ਦਾ ਵਾਕਿਆ ਹੈਗਾ ਇਹ?
ਦੇਖੋ, ਜੋ ਸਾਡੇ ਧਿਆਨ ਚ ਆਇਆ ਵਾ, ਇਹ ਵਾਕਿਆ ਜਿਹੜਾ ਵਾ ਲਗਭਗ ਰਾਤ ਦੇ 1:30 ਵਜੇ ਦੇ ਆਸ-ਪਾਸ ਹੋਇਆ ਹੈ ਜੀ। ਤੇ ਇਹਦੇ ਵਿੱਚ ਲੱਖਾਂ ਰੁਪਏ ਦਾ ਜਿਹੜਾ ਸਾਡਾ ਸਮਾਨ ਟਰੱਕ ਭਰ ਕੇ ਚੋਰ ਜਿਹੜੇ ਲੈ ਕੇ ਗਏ ਨੇ। ਤੇ ਜਿਹੜਾ ਅੰਦਰ ਕੈਸ਼ ਸਾਡਾ ਪਿਆ ਸੀ ਵੱਡੀ ਮਾਤਰਾ 'ਚ, ਉਹ ਵੀ ਸਾਡਾ, ਕਿਉਂਕਿ ਅੱਜ ਕੱਲ ਸੀਜ਼ਨ ਏਸੀ ਫਰਿੱਜਾਂ ਦਾ ਇਹ ਚੱਲਦਾ ਆ, ਤੇ ਉਹ ਵੀ ਸਾਡਾ ਇਹ ਲੈ ਗਏ, ਕਿਉਂਕਿ ਸ਼ਨੀ ਐਤਵਾਰ ਹੋਣ ਕਰਕੇ ਬੈਂਕ ਬੰਦ ਸੀ।
ਠੀਕ ਆ। ਇੱਕ ਤੁਹਾਡੇ ਜਿਹੜੀ ਦੁਕਾਨ ਆ ਪੂਰੀ ਕੈਮਰਿਆਂ ਨਾਲ ਇਹ ਲੈਸ ਹੈਗੀ ਆ, ਹਰ ਪਾਸੇ ਉਹ ਕੈਮਰਾ ਵਾਚ ਕਰ ਰਿਹਾ ਹੈਗਾ ਹਰ ਬੰਦੇ ਨੂੰ, ਤੇ ਇੰਨੇ ਕੈਮਰੇ ਲੱਗੇ ਹੋਣ ਦੇ ਬਾਵਜੂਦ ਵੀ ਏਡੀ ਵੱਡੀ ਚੋਰੀ ਹੋ ਗਈ ਭਾਜੀ?
ਦੇਖੋ, ਚੋਰਾਂ ਨੇ ਜੋ ਡੀਵੀਆਰ ਦੇ ਵਿੱਚ ਦਿਖ ਰਿਹਾ, ਵੀ ਕੱਲਾ ਕੱਲਾ ਕੈਮਰਾ ਕੱਟਿਆ ਜੀ, ਕੈਮਰੇ ਨੂੰ ਡੈਮੇਜ ਕੀਤੇ ਸਾਰੇ ਕੈਮਰੇ, ਬਾਹਰਲੀਆਂ ਲੱਗੀਆਂ ਹੋਈਆਂ ਹਾਈ ਫਲੱਡ ਲਾਈਟਾਂ ਕੱਟੀਆਂ ਜੀ। ਉਸ ਤੋਂ ਬਾਅਦ ਇਹ ਚੋਰਾਂ ਦਾ ਇੱਕ ਵੱਡਾ ਗੈਂਗ ਸੀਗਾ ਜੀ, ਜਿਹਦੇ ਵਿੱਚ ਕਈ ਚੋਰ ਤਾਂ ਉੱਤੇ ਆਖਰੀ ਵਾਰਦਾਤ ਹੋਣ ਤੱਕ ਕੈਮਰਿਆਂ ਦੇ ਵਿੱਚ ਆ ਰਹੇ ਨੇ ਤੇ ਬਾਕੀ ਕਿਸੇ ਵੱਡੇ ਗੱਡੀ ਦਾ ਇਸਤੇਮਾਲ ਕੀਤਾ ਹੈ ਜੀ ਇਹਨਾਂ ਨੇ।
ਠੀਕ ਆ, ਕਿਹੜਾ ਕਿਹੜਾ ਸਮਾਨ ਲੈ ਕੇ ਆਏ ਭਾਜੀ ਫਿਰ?
ਇਹਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਏਸੀ, ਫਰਿੱਜ, ਫਿਰ ਸਮਾਲ ਅਪਲਾਈਐਂਸਸ ਤੇ ਇਹਨਾਂ ਦਾ ਕੂਲਰਸ, ਜੋ ਵੀ ਉਹਨਾਂ ਦੇ ਹੱਥ ਲੱਗਾ ਤੇ ਕੈਸ਼ ਜਿਹੜਾ ਸੀਗਾ ਅੰਦਰ ਪਿਆ, ਇਹ ਸਾਰਾ ਕੁਝ ਲੈ ਗਏ ਨੇ ਜੀ।
ਠੀਕ ਆ, ਪਤਾ ਲੱਗਾ ਵੀ ਇਹ ਜਿਹੜੇ ਆਸੇ-ਪਾਸੇ ਹੋਰ ਵੀ ਦੁਕਾਨਾਂ ਤੇ ਸੀਸੀਟੀਵੀ ਕੈਮਰੇ ਲੱਗੇ, ਉਹਨਾਂ ਦੀ ਵੀ ਤਾਰਾਂ ਵੱਢ ਗਏ ਉਹ?
ਇਹਨਾਂ ਨੇ ਲਗਭਗ ਆਲੇ ਦੁਆਲੇ ਦੀਆਂ 7-7 8-8 ਘਰਾਂ ਤੇ ਦੁਕਾਨਾਂ ਦੇ ਕੈਮਰੇ ਵੀ ਕੱਟੇ ਨੇ ਜੀ ਇਹਨਾਂ ਨੇ।
ਠੀਕ ਆ, ਤੇ ਪੁਲਿਸ ਕੰਪਲੀਟ ਕਰਤੀ ਤੁਸੀਂ?
ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ ਜੀ ਤੇ ਜਿਹੜਾ ਹੈਗਾ ਵਾ ਵੀ ਐਸਐਚਓ ਸਾਹਿਬ ਦਾ ਫੋਨ ਨੋ ਰਿਪਲਾਈ ਆ ਰਿਹਾ ਜੀ। ਬਾਰ-ਬਾਰ ਕਰਨ ਤੇ ਉਹਨਾਂ ਨੂੰ ਮੈਸੇਜ ਕੀਤੇ ਗਏ ਆ ਜੀ ਤੇ ਸਾਨੂੰ ਉਹਨਾਂ ਨੇ ਉਹਦੀ ਕੋਈ ਫੀਡਬੈਕ ਨਹੀਂ ਆ ਰਹੀ।
ਠੀਕ ਆ, ਕੋਈ ਜਿੱਦਾਂ ਤੁਹਾਡਾ ਨੁਕਸਾਨ ਜ਼ਿਆਦਾ ਹੋਇਆ, ਕੋਈ ਡੌਗ ਸਕੁਐਡ ਬੁਲਾਉਣ ਦੀ ਕੋਈ?
ਹਜੇ ਤੱਕ ਜਿਹੜਾ ਜੀ ਅਸੀਂ ਇਹਨਾਂ ਨੂੰ ਤਕਰੀਬਨ ਤਕਰੀਬਨ 6 ਵਜੇ ਦੇ ਆਸ-ਪਾਸ ਦੀ ਇਹਨਾਂ ਨੂੰ ਇੰਟੀਮੇਸ਼ਨ ਦਿੱਤੀ ਹੋਈ ਆ ਸਵੇਰ ਦੀ। ਹਜੇ ਤੱਕ ਕੋਈ ਡੌਗ ਸਕੈਡ ਨਹੀਂ ਜੀ, ਕੋਈ ਫੋਰੈਂਸਿਕ ਲੈਬ ਨਹੀਂ ਆਈ ਜੀ, ਕੋਈ ਫੋਰੈਂਸਿਕ ਦਾ ਅਧਿਕਾਰੀ ਨਹੀਂ ਆਇਆ ਜੀ। ਪੁਲਿਸ ਜਿਹੜੀ ਹੈਗੀ ਆ ਜੀ, ਇਹ ਬਿਲਕੁਲ ਵੀ ਕ੍ਰਾਈਮ ਨੂੰ ਕੰਟਰੋਲ ਕਰਨ ਚ ਤੇ ਕ੍ਰਾਈਮ ਨੂੰ ਲੱਭਣ ਦੇ ਵਿੱਚ ਨਾਕਾਮ ਆ ਜੀ।
ਸਰ, ਜਿਹੜੀ ਸਮਾਰਟ ਇਲੈਕਟ੍ਰੋਨਿਕ ਦੇ ਉੱਤੇ ਚੋਰੀ ਹੋਈ ਆ, ਕਾਫੀ ਸਮਾਨ ਲੱਗਿਆ, ਲੱਖਾਂ ਦਾ ਸਮਾਨ ਲੱਗਿਆ ਗਿਆ ਆ। ਤੁਸੀਂ ਮੌਕੇ ਤੇ ਆਏ ਹੋ ਸਰ, ਪਤਾ ਲੱਗਾ ਹੈਗਾ ਵੀ ਇਹਦੇ ਚੋਰ ਆ ਕਿੱਧਰੋਂ ਆਏ ਹੈਗੇ ਆ, ਕਿੰਨੇ ਸੀਗੇ, ਇਹਨਾਂ ਦੀ ਚੋਰਾਂ ਦੀ ਗਿਣਤੀ ਕਿੰਨੀ ਸੀ?
ਅਸੀਂ ਸਵੇਰੇ ਸਾਨੂੰ ਇਤਲਾਹ ਮਿਲੀ ਸੀ ਫੋਨ ਦੇ ਉੱਤੇ ਵੀ ਚੋਰੀ ਹੋਈ ਹੈ, ਅਸੀਂ ਮੌਕੇ ਤੇ ਆਏ ਆ। ਮੌਕੇ ਤੇ ਆ ਕੇ ਤੇ ਆਪਾਂ ਦੇਖਿਆ ਵੀ ਸ਼ਟਰ ਦੇ ਤਾਲੇ ਤੂਲੇ ਟੁੱਟੇ ਆ ਤੇ ਕੈਮਰੇ ਚੈੱਕ ਕੀਤੇ ਆ। ਤੇ ਹੁਣ ਬਾਕੀ ਜਿਹੜੇ ਸਮਾਨ ਦੀ ਚੋਰੀ ਬਾਰੇ ਆ ਵੀ ਬਾਊ ਜੀ ਆ ਆਪਣਾ ਸਾਨੂੰ ਦੱਸਦੇ ਆ ਵੀ ਕੀ ਕੀ ਸਮਾਨ ਚੋਰੀ ਹੋਇਆ, ਤੇ ਉਸ ਹਿਸਾਬ ਨਾਲ ਕੈਮਰੇ ਵਗੈਰਾ ਚੈੱਕ ਕਰਦੇ ਆਪਣੀਆਂ ਟੀਮਾਂ ਬਣਾ ਕੇ ਤੇ ਚੈੱਕ ਨਾ ਕਰਾਂਗੇ।
ਠੀਕ ਆ, ਜਿਹੜਾ ਸੀਸੀਟੀਵੀ ਕੈਮਰਾ ਲੱਗਿਆ ਕਿ ਭਾਜੀ ਇਹਨਾਂ ਵਿੱਚ ਕੁਛ ਆਇਆ ਕੋਈ ਬੰਦਾ?
ਤੇ ਇੱਕ ਬੰਦਾ ਆਇਆ ਜਿਹਨੇ ਮੂੰਹ ਆਪਣਾ ਮੌਂਕੀ ਕੈਪ ਦੇ ਨਾਲ ਢੱਕਿਆ ਹੈ, ਉਹਨੇ ਸਾਰੇ ਉਹ ਦੂਜੇ ਕੈਮਰੇ ਕੁਮਰੇ ਭੰਨੇ ਆ।
ਠੀਕ ਆ।
ਬਾਕੀ ਅਸੀਂ ਤਫਤੀਸ਼ ਕਰ ਰਹੇ ਹਾਂ, ਦੇਖ ਰਹੇ ਹਾਂ ਸਾਰਾ ਚੈੱਕ ਕਰਕੇ।
ਓਕੇ।
ਹਾਂ, ਜਲਦ ਤੋਂ ਜਲਦ ਮੁਲਜ਼ਮ ਫੜਨ ਦੀ ਗ੍ਰਿਫਤਾਰ ਕਰਾਂਗੇ।
ਠੀਕ ਆ।